ਧੱਕੇ ਨਾਲ ਅੰਦਰ ਘਰ ਚ ਆ ਗਏ ਆ ਤੇ ਅਹ, ਨਾ ਸਾਨੂੰ ਕੋਈ ਵਾਰੰਟ ਦਿਖਾਇਆ ਨਾ ਕੁਛ।
ਅਜੇ ਥੱਲੇ ਕਰ ਅੱਗੇ ਕਰ।
ਚੰਡੀਗੜ੍ਹ ਕੋਠੀ 'ਚ ਇਹੀ ਚੱਲ ਰਿਹਾ, ਉੱਥੇ ਕੋਈ ਨਹੀਂ ਹੈ। ਇਕੱਲੇ ਮੇਰੇ ਅੱਸੀ ਸਾਲ ਦੇ ਮਦਰ ਨੇ ਜਿਹੜੇ ਬਿਮਾਰ ਨੇ। ਕੋਈ ਸਾਡੇ ਨਾਲ ਗੱਲ ਨਹੀਂ ਕਰ ਰਿਹਾ, ਕੋਈ ਨਾ ਸਾਨੂੰ ਕੋਈ ਇਨਫੋਰਮੇਸ਼ਨ ਦਿੱਤੀ ਹੈ, ਕੁਛ ਨਹੀਂ। ਬਸ ਅੰਦਰ ਘਰ ਦੇ ਵੜ ਗਏ ਹੈ ਤੇ ਸਾਡੀ ਫਰੋਲਾ ਫਰਾਲੀ ਚੱਲ ਰਹੀ ਹੈ ਸਾਡੇ ਪਰਸਨਲ ਬਿਲੋਂਗਿੰਗਸ ਨਾਲ, ਨਾ ਸਾਡੇ ਨਾਲ ਗੱਲ ਕਰ ਰਹੇ ਹੈ। ਮੈਂ ਕੋਸ਼ਿਸ਼ ਕੀਤੀ ਹੈ ਜਿਹੜੇ ਅਫਸਰ ਆਏ ਹੈ ਉਹਨਾਂ ਨਾਲ ਗੱਲ ਕਰਨ ਨਾਲ ਕਰਨ ਦੀ, ਕੋਈ ਫੋਨ ਨਹੀਂ ਚੁੱਕ ਰਿਹਾ, ਕੋਈ ਫੋਨ ਨਹੀਂ।
ਕੋਈ ਦੱਸਿਆ ਕਿਹੜੇ ਮਾਮਲੇ 'ਚ ਜਾਂਚ ਕੀਤੀ ਹੈ, ਕਿਹੜੇ ਮਾਮਲੇ 'ਚ ਐਫ ਆਈ ਆਰ ਕੀਤੀ ਗਈ, ਕਿਉਂ ਅਰੈਸਟ ਕੀਤਾ ਗਿਆ?
ਥੱਲੇ ਕਰ ਯਾਰ ਥੋੜਾ।
ਉਹਨਾਂ ਨੇ ਕੋਈ ਡੀਏ ਦਾ ਕੀਤਾ ਹੈ, ਨਾ ਉਸ ਕੋਈ ਜਾਂਚ ਹੋਈ ਹੈ, ਨਾ ਕੋਈ ਗੱਲਬਾਤ ਹੋਈ ਹੈ, ਨਾ ਕੁਝ ਹੋਇਆ ਹੈ। ਤੇ ਹੁਣ ਦੇਖੋ ਅੱਗੇ ਕੀ ਹੁੰਦਾ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਕਾਰਵਾਈ ਬਾਰੇ?
ਮਤਲਬ ਹਾਂ, ਸਾਡੇ ਨਾਲ ਤਾਂ ਇਹ ਕਰਦਾ ਕਰੀ ਜਾ ਰਹੀ ਹੈ ਸਰਕਾਰ, ਇਹ ਮ, ਕਰੇ ਹੋਰ ਕਰੇ।
ਮੈਡਮ, ਤੁਹਾਨੂੰ ਕੋਈ ਪਹਿਲਾਂ ਨੋਟਿਸ, ਕੋਈ ਸੰਮਨ ਆਈ?
ਅਸੀਂ ਹੁਣ ਕੰਮ ਕੁਝ ਨਹੀਂ ਆਇਆ ਸਾਨੂੰ ਜੀ ਕੋਈ ਅ, ਸਾਡੇ ਏਡੀਏ ਦੇ ਮਾਮਲੇ 'ਚ ਤਾਂ ਕੁਝ ਨਹੀਂ ਆਇਆ। ਬਾਕੀ ਜੋ ਕੁਝ ਹੋਇਆ ਉਹ ਤਾਂ ਸਾਰਾ ਸਾਰਾ ਸਾਰੇ ਪੰਜਾਬ ਦੇ ਸਾਹਮਣੇ ਹੈ ਜਿਹੜਾ ਕੁਝ ਹੋਇਆ ਹੈ,
ਐਵਰੀਥਿੰਗ ਵਾਸ
ਮਜੀਠੀਆ ਸਾਹਿਬ,
ਜਿਹੜਾ ਕੁਝ ਹੋਇਆ ਹੈ।
ਨਾਰਮਲਾਈਜ਼ਡ, ਬਟ ਇੱਕਦਮ
ਜਿਹੜੇ ਵਿਜੀਲੈਂਸ ਦੇ ਅਫਸਰ ਬਦਲੇ ਗਏ ਹੈ, ਕਿੰਨੀ ਵਾਰੀ ਪਰਮਾਰ ਸਾਹਿਬ ਨੂੰ ਬਦਲਿਆ, ਉਸ ਤੋਂ ਪਹਿਲਾਂ ਬਦਲਿਆ ਹੈ, ਕਿੰਨੇ ਅਫਸਰ ਬਦਲੇ ਹੈ, ਸਾਰਿਆਂ ਨੂੰ ਪਤਾ ਹੈ। ਇਹ ਕੋਈ ਲੁਕੀ ਹੋਈ ਗੱਲ ਤਾਂ ਹੈ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਨਹੀਂ, ਪਰ ਅੱਜ ਜਦੋਂ
ਜਿਹੜਾ ਕੁਝ ਹੋ ਰਿਹਾ ਹੈ ਸਾਰਿਆਂ ਦੇ ਸਾਹਮਣੇ ਹੋ ਰਿਹਾ ਹੈ।
ਲੱਗਦਾ ਕਿ ਸਿਆਸੀ ਰੰਜਿਸ਼ ਹੈ ਜੀ ਇਹ?
ਅਸੀਂ ਲੜਾਈ ਲੜੀ ਹੈ, ਅਸੀਂ ਲੜਾਈ ਲੜਾਂਗੇ, ਅਸੀਂ ਲੜਾਈ ਲੜਦੇ ਰਵਾਂਗੇ।
ਜੀ, ਪਰ ਅੱਜ ਜਦੋਂ ਟੀਮ ਆਈ ਤਾਂ ਕੀ ਕਿਹਾ?
ਬਸ ਜਿਹੜੇ ਮਜੀਠ ਮਜੀਠੇ ਦੇ ਲੋਕ ਹੈ ਉਹ ਸਾਡੇ ਨਾਲ ਖੜੇ ਸੀ, ਖੜੇ ਹੈ ਤੇ ਖੜੇ ਰਹਿਣਗੇ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਕਰਦੇ ਰਵਾਂਗੇ।
ਮੈਡਮ, ਵਿਜੀਲੈਂਸ ਵੱਲੋਂ ਤਾਂ ਤੁਹਾਡੇ ਨਾਲ ਧੱਕਾ ਮੁੱਕੀ ਵੀ ਕੀਤੀ ਗਈ ਹੈ ਜੀ?
ਸਾਰੇ ਇੱਥੇ ਨੇ। ਹਾਂਜੀ,
ਵਿਜੀਲੈਂਸ ਦੇ ਅ, ਵਿਭਾਗ ਵੱਲੋਂ ਧੱਕਾ ਮੁੱਕੀ ਵੀ ਕੀਤੀ ਗਈ?
ਉਹ ਧੱਕੇ ਨਾਲ ਅੰਦਰ ਵੜੇ ਹੈ। ਜਿਹੜੇ ਚੰਡੀਗੜ੍ਹ ਬੈਠੇ ਆ ਉਹ ਗੱਲ ਵੀ ਨਹੀਂ ਕਰ ਰਹੇ ਸਾਡੇ ਨਾਲ, ਸਾਨੂੰ ਪਤਾ ਨਹੀਂ।
ਸਵੇਰੇ ਹੋਇਆ ਕੀ ਅਚਾਨਕ? ਥੋੜਾ ਜਿਹਾ ਬਰੀਫ ਕਰ ਦਿਓ, ਕੀ ਹੋਇਆ ਕੀ ਅਚਾਨਕ, ਕਿੰਨੇ ਵਜੇ ਦਾ ਸਮਾਂ ਸੀ, ਕਿੰਨੇ ਕੁ ਲੋਕ ਆਏ, ਕਿਹੜੀ ਟੀਮ ਸੀ?
ਹੁਣ ਮੈਨੂੰ ਇਹ ਸਾਰਾ ਕੁਝ ਯਾਦ ਨਹੀਂ।
ਚਲੋ ਕੋਈ ਗੱਲ ਨਹੀਂ, ਥੋੜਾ ਜਿਹਾ ਦੱਸ
ਕੋਈ ਗੱਲ
ਹੁਣ ਕਿੱਥੇ ਲੈ ਕੇ ਗਏ?
ਹੁਣ।
ਕੋਈ ਗੱਲ ਨਹੀਂ।